ਟਰੱਕ ਦੇ ਰਿਲੇਟਡ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਸਭ ਕੁਝ ਹੈ, ਤੇਲ ਵਗੈਰਾ। ਘੱਟੋ ਘੱਟ 100-150 ਟਰੱਕ ਖੜਾਉਣ ਦੀ ਫੈਸਿਲਿਟੀ ਹੁੰਦੀ ਹੈ ਪੰਪਾਂ ਦੇ ਕੋਲ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਸਰਦਾਰ ਸੰਦੀਪ ਸਿੰਘ ਸਾਗੀ ਅਨੁਸਾਰ USA ਦੇ ਵਿੱਚ ਟਰੱਕ ਵਾਲਿਆਂ ਨੂੰ ਵੱਡੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਸੋ ਸਾਰੀ ਰਿਪੋਰਟ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਲਾਮਾਤ ਸਿਟੀ, ਓਰੀਜਨ ਸਟੇਟ ਤੋਂ। ਸੋ ਸਾਨੂੰ ਆਸ ਹੈ ਕਿ ਤੁਸੀਂ ਇਹ ਸਾਰੀ ਰਿਪੋਰਟ ਵੱਡੇ ਧਿਆਨ ਨਾਲ ਸੁਣੋਗੇ ਤੇ ਆਪਣਾ ਪਿਆਰ ਦੇਵੋਗੇ। ਬਹੁਤ ਬਹੁਤ ਧੰਨਵਾਦ।
ਅਸੀਂ ਇਸ ਟਾਈਮ ਕਲਾਮਾਤ ਤੇ ਓਰਗਨ ਸਟੇਟ ਦੇ ਵਿੱਚ ਹੈ। ਇਹ ਹੁੰਦੇ ਨੇ ਇੱਥੇ ਦੀ ਲਵ ਵਾਲੇ ਪੰਪ, ਜਿੱਥੋਂ ਆਪਾਂ ਤੇਲ ਭਰਵਾਈਦਾ ਟਰੱਕਾਂ ਤੇ। ਪਾਰਕਿੰਗ ਵੀ ਬਹੁਤ ਹੁੰਦੀ ਹੈ ਤੇ ਇੱਥੇ ਇੱਕ ਆਪ ਹੀ ਪਵਾਉਣਾ ਪੈਂਦਾ ਤੇਲ ਵਗੈਰਾ ਵੀ, ਆਪ ਹੀ ਉੱਤਰ ਕੇ ਟਰੱਕਾਂ ਦੇ ਵਿੱਚ। ਤੇ ਆਹ ਕੁਛ ਅੰਦਰਲਾ, ਕਿ ਅੰਦਰਲੇ ਕਿਵੇਂ ਨੇ, ਇੱਕ ਤਰ੍ਹਾਂ ਛੋਟਾ ਮਿਨੀ ਮਾਲ ਕਹਿ ਸਕਦੇ ਆਪਾਂ, ਇਹ ਮਿਨੀ ਮਾਲ ਹੈ। ਆਹ ਦੇਖੋ, ਹਰ ਫੈਸਿਲਿਟੀ ਹੈਗੀ ਇੱਥੇ, ਜੋ ਤੁਹਾਨੂੰ ਮਕੈਨੀਕਲੀ ਚਾਹੀਦਾ, ਮਕੈਨੀਕਲ ਪਾਰਟ ਹੈਗਾ ਜੀ ਸਾਰਾ ਇੱਥੇ। ਮਤਲਬ ਟਰੱਕ ਦੇ ਰਿਲੇਟਡ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਸਭ ਕੁਝ ਹੈ, ਤੇਲ ਵਗੈਰਾ, ਪਾਰਟਸ, ਜੋ ਵੀ ਤੁਹਾਨੂੰ ਚਾਹੀਦਾ, ਗਲਵਜ਼ ਵਗੈਰਾ ਸਭ ਤੁਸੀਂ ਦੇਖ ਸਕਦੇ ਹੋ। ਇੱਕ ਤਰ੍ਹਾਂ ਮਿਨੀ ਮਾਲ ਕਹਿ ਸਕਦੇ ਹੋ। Good morning. ਆਪ ਦੇਖ ਸਕਦੇ ਹੋ, ਆਹ ਚੀਜ਼, ਚਾਰਜਰ ਵਗੈਰਾ, ਹੈੱਡਫੋਨ ਲੈਣੇ, ਸਭ ਕੁਝ ਇਹ ਪੰਪ ਦੇ ਅੰਦਰ ਹੀ ਹੈ ਸਾਰਾ ਕੁਝ। ਕੱਲੀ ਕੱਲੀ ਚੀਜ਼ ਆ, ਡੈਕੋਰੇਸ਼ਨ ਵਾਸਤੇ ਕੱਪੜੇ, ਖਾਣ ਪੀਣ ਦੀਆਂ ਚੀਜ਼ਾਂ, ਤੁਹਾਨੂੰ ਸਭ ਕੁਝ ਮਿਲ ਜਾਣਾ ਜੀ ਇੱਥੇ। ਦੇਖੋ, ਹੈਟ ਵਗੈਰਾ ਸਭ ਕੁਝ, ਚੱਪਲਾਂ, ਜੇ ਚੱਪਲਾਂ ਲੈਣੀਆਂ ਚੱਪਲਾਂ ਵੀ ਹੈ। ਆਹ ਸਾਰਾ ਕੁਝ ਹੈ ਜੀ ਇੱਥੇ, ਕੋਲਡ ਡਰਿੰਕ ਤੋਂ ਲੈ ਕੇ ਬੀਅਰ ਤੱਕ, ਬੀਅਰ ਵਗੈਰਾ ਪਈਆਂ ਨੇ, ਸਭ ਕੁਝ ਹੈ ਜੀ। ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਹੀ ਨਹੀਂ ਹੈਗੀ। ਇੱਕ ਸਟਾਪ ਹੁੰਦਾ ਹੀ ਹੈ। ਇਹ ਲਵ ਦਾ ਪੰਪ ਹੈ ਜੀ, ਲਵ ਵਾਲੇ ਪੰਪ ਕਹਿੰਦੇ ਨੇ। ਆਹ ਸਾਰੀਆਂ ਬੀਅਰਾਂ ਪਈਆਂ ਨੇ ਜੀ, ਜਿਹੜੀ ਮਰਜ਼ੀ ਚੱਕੋ, ਜਿੰਨੀ ਮਰਜ਼ੀ। ਇੱਥੇ ਤੁਸੀਂ ਆਪਣਾ ਸ਼ਾਵਰ ਬੁੱਕ ਕਰ ਸਕਦੇ ਹੋ, ਜਿੱਦਾਂ ਤੁਸੀਂ ਨਹਾਉਣਾ ਧੋਣਾ। ਹੁਣ ਜਿੱਦਾਂ ਰੈਸਟ ਰੂਮ ਹੈ, ਇਹ ਸਭ ਨਾਰਮਲ ਬਾਥਰੂਮ ਨੇ ਜੀ ਆਪਣੇ, ਇਸ ਤੋਂ ਇਲਾਵਾ ਸ਼ਾਵਰ ਵੀ ਹੈਗੇ ਨੇ ਇੱਥੇ। ਤੇ ਮੈਂ ਤੁਹਾਨੂੰ ਇਹ ਪੰਪਾਂ ਦੀ ਇੱਕ ਖਾਸੀਅਤ ਦੱਸਦਾ ਜੀ। ਇਹ ਜਿਹੜੇ ਪੰਪ ਨੇ, ਇਹਦਾ ਪਾਰਕਿੰਗ ਦੇਖੋ ਤੁਸੀਂ, ਮਤਲਬ ਕਿੰਨੇ ਟਰੱਕ, ਘੱਟੋ ਘੱਟ 100-150 ਟਰੱਕ ਖੜਾਉਣ ਦੀ ਫੈਸਿਲਿਟੀ ਹੁੰਦੀ ਹੈ ਪੰਪਾਂ ਦੇ ਕੋਲ। ਦੇਖੋ, ਦੂਰ ਦੂਰ ਤੱਕ ਜਿੰਨੇ ਮਰਜ਼ੀ ਦੇਖੋ ਟਰੱਕ ਹੀ ਟਰੱਕ ਖੜੇ ਨੇ। ਮਤਲਬ ਬਹੁਤ ਖੁੱਲੀ ਥਾਂ ਹੈ ਕਿ ਤੁਸੀਂ ਦੇਖੋ ਕਿੰਨੇ ਟਰੱਕ ਐਟ ਏ ਟਾਈਮ ਲਾ ਸਕਦੇ ਹੋ। ਉਹ ਪਿਛਲੇ ਪਾਸੇ ਵੀ ਖੜੇ ਨੇ, ਇਸ ਪਾਸੇ, ਜਿੱਧਰ ਮਰਜ਼ੀ ਦੇਖੋ ਟਰੱਕ ਹੀ ਟਰੱਕ ਖੜੇ ਨੇ। ਬਹੁਤ ਖੁੱਲੀ ਥਾਂ ਹੁੰਦੀ ਹੈ ਜੀ। ਆਹ ਦੇਖੋ, ਇਹ ਪੰਪ ਹੈ ਸਾਰਾ। ਇਹ ਆਪਾਂ ਅਮਰੀਕਾ ਦੇ ਕਲਾਮਤ ਸ਼ਹਿਰ ਤੇ ਓਰਗਨ ਸਟੇਟ ਦੇ ਵਿੱਚ ਹੈ। ਦੇਖੋ, ਇਹ ਪਾਰਕਿੰਗਾਂ ਹੁੰਦੀਆਂ ਨੇ, ਜਿੱਧਰ ਵੀ ਨਿਗਾਹ ਮਾਰੋਗੇ ਟਰੱਕ ਹੀ ਟਰੱਕ ਨੇ। ਇੱਕ ਤੁਹਾਨੂੰ ਹੋਰ ਵੈਰਾਈਟੀ ਦਿਖਾਉਣਾ ਜਿਸ 'ਚ ਇਹਨੂੰ ਕਹਿੰਦੇ ਨੇ ਫਲੈਟ ਬੈੱਡ। ਇੱਕ ਹੁੰਦਾ ਡਰਾਈ ਵੈਨ ਜੀ, ਡਰਾਈ ਵੈਨ ਆਹ ਹੋ ਗਿਆ ਕਿ ਜਿਹੜਾ ਪੂਰਾ ਬੰਦ ਹੈ ਜੀ। ਇੱਕ ਹੁੰਦਾ ਫਲੈਟ ਬੈੱਡ ਆ ਜਿਹੜੇ ਉੱਪਰ ਹੈ। ਹੁਣ ਆਹ ਦੇਖੋ, ਟਰੱਕ ਵਾਲਾ ਪਿਆਜ਼ ਲੈ ਕੇ ਚੱਲਿਆ ਜੀ ਕਿਤੇ, ਪਿਆਜ਼ ਲੱਦੇ ਹੋਏ ਜੀ ਸਾਰੇ। ਇਹਨੂੰ ਕਹਿੰਦੇ ਨੇ ਫਲੈਟ ਬੈੱਡ ਜੀ। ਆਹ ਦੇਖੋ ਪਿਆਜ਼ ਹੈ। ਤੇ ਇਹ ਨਹੀਂ ਹੈਗਾ ਕਿ ਜੇ ਆਪਾਂ ਉਰੇ ਪਾਰਕਿੰਗ ਲਾਈ ਹੈ ਤੇ ਆਪਣੇ ਕੋਈ ਪੈਸਾ ਹੈ। ਇਹ ਸਭ ਫ੍ਰੀ ਪਾਰਕਿੰਗ ਹੈ ਜੀ। ਕੋਈ ਤੁਹਾਨੂੰ 1 ਡਾਲਰ ਨਹੀਂ, ਕੁਛ ਨਹੀਂ ਦੇਣਾ ਪੈਣਾ। ਤੁਸੀਂ ਜਦੋਂ ਤੁਹਾਡੀ ਡਰਾਈਵ ਪੂਰੀ ਹੁੰਦੀ ਹੈ, ਤੁਸੀਂ ਆਪਣਾ ਲਾ ਕੇ ਸੌਂ ਸਕਦੇ ਹੋ। ਦੇਖੋ, ਟਰੱਕ ਹੀ ਟਰੱਕ ਨੇ। ਘੱਟੋ ਘੱਟ ਇਸ ਟਾਈਮ ਵੀ ਜੇ ਮੈਂ ਗਲਤ ਨਹੀਂ ਤਾਂ 100-150 ਟਰੱਕ ਖੜਾ ਹੋਣਾ ਇਸ ਟਾਈਮ। ਬਾਕੀ ਆ ਖਾਲੀ ਜਗ੍ਹਾ ਪਈਆਂ ਨੇ, ਇੱਥੋਂ ਨਿਕਲ ਚੁੱਕੇ ਨੇ ਜਿਨ੍ਹਾਂ ਨੇ ਅੱਗੇ ਆਪਣੀ ਡਰਾਈਵ ਕੰਟੀਨਿਊ ਕਰਨੀ ਹੈ। ਬਾਕੀ ਹਲੇ ਸਲੀਪ ਦੇ ਵਿੱਚ ਨੇ, ਕਿਉਂਕਿ ਜਦੋਂ ਆਪਾਂ ਅਮਰੀਕਾ 'ਚ ਹੁੰਦੇ ਆ, ਆਪਾਂ ਇੱਕ ਦਿਨ 'ਚ 11 ਘੰਟੇ ਚਲਾ ਸਕਦੇ ਤੇ 11 ਘੰਟੇ ਬਾਅਦ ਆਪਾਂ 10 ਘੰਟੇ ਦੀ ਸਲੀਪ ਲੈਣੀ ਹੀ ਲੈਣੀ ਹੈ। 10 ਘੰਟੇ ਤੋਂ ਪਹਿਲਾਂ ਆਪਾਂ ਡਰਾਈਵ ਨਹੀਂ ਸ਼ੁਰੂ ਕਰ ਸਕਦੇ। ਹੁਣ ਇਹ ਉਹ ਬੰਦੇ ਨੇ ਜਿਨ੍ਹਾਂ ਦੇ 11 ਘੰਟੇ ਡਰਾਈਵ ਪੂਰੀ ਹੋ ਗਈ ਤੇ ਜਿੱਥੇ ਜਗ੍ਹਾ ਮਿਲੀ ਤੇ ਉੱਥੇ ਪੈ ਗਏ ਨੇ। ਹੁਣ ਇਹ 10 ਘੰਟੇ ਜਦੋਂ ਹੋਣਗੇ, ਇੱਥੋਂ ਜਾ ਕੇ ਫਿਰ ਆ ਜਾਂਦਾ ਸ਼ਾਵਰ ਲੈਣਗੇ ਪ੍ਰੋਪਰ, ਜਿਹੜੇ ਅੰਦਰ ਸ਼ਾਵਰ ਨੇ ਪ੍ਰੋਪਰ ਹੋਟਲਾਂ ਵਰਗਾ ਤੁਹਾਨੂੰ ਇੱਕ ਪਰਸਨਲ ਬਾਥਰੂਮ ਮਿਲਣਾ ਤੇ ਤੁਸੀਂ ਨਹਾ ਧੋ ਕੇ ਬਰੱਸ਼ ਵਗੈਰਾ ਕਰਕੇ ਆਪਣਾ ਅੱਗੇ ਕੰਟੀਨਿਊ ਕਰ ਸਕਦੇ ਹੋ। ਆ ਦੇਖੋ ਜੀ, ਇੱਥੇ ਬੀਬੀਆਂ ਵੀ ਚਲਾਉਂਦੀਆਂ ਨੇ ਟਰੱਕ। ਇਹ ਦੇਖੋ ਸਾਰਾ ਕੁਝ। ਸਭ ਨੂੰ ਆਪਣਾ ਆਪਣਾ ਤੇਲ ਪਵਾਉਣਾ ਪੈਂਦਾ। ਕੋਈ ਇੱਥੇ ਬੰਦਾ ਨਹੀਂ ਹੈਗਾ ਆਪਣੇ ਵਾਂਗ ਕਿ ਬੰਦੇ ਰੱਖੇ ਹੋਏ ਨੇ। ਇੱਥੇ ਸੈਲਫ ਸਰਵਿਸ ਹੈ, ਤੁਸੀਂ ਆਪ ਹੀ ਪਵਾਉਣਾ। ਆਹ ਦੇਖੋ।